ਸੋਰਠ ਮਹੱਲਾ ਨਾਵਾਂ।
ਮਨ ਰੇ ਹੇ ਪਿਆਰੇ, ਆਪਣੇ ਮਨ ਵਿੱਚ ਵਿਚਾਰ ਕਰ, ਤੈਂ ਕਿਸ ਦੇ ਪਾਸੋਂ ਖੋਟੀ ਕੁਮਤੀ, ਮਾੜੀ ਭੈੜੀ ਕੁਮਤ ਲੈ ਲਈ ਹੈ ਤੂੰ? ਇਹ ਤਾਂ ਸਮਝਣਾ ਕਰ, ਇਹ ਕਿਨ ਤੈਨੂੰ ਖੋਟੀ ਮਤ ਦੇਤੀ ਹੈ।
ਪਰਦਾਰਾ ਨਿੰਦਿਆ ਰਸ ਰਚਿਓ।
ਜੋ ਕਹੇ ਕਿ ਮਹਾਰਾਜ ਮੈਂ ਕਿਹੜੀ ਖੋਟੀ ਮਤ ਧਾਰਨ ਕੀਤੀ ਹੈ? ਪਰਾਈਆਂ ਇਸਤਰੀਆਂ ਨੂੰ ਵੇਖ ਕੇ ਵੱਡੀਆਂ ਨੂੰ ਮਾਵਾਂ ਸਮਝਣਾ ਚਾਹੀਦਾ ਸੀ, ਬਰਾਬਰ ਦੀਆਂ ਨੂੰ ਭੈਣਾਂ ਸਮਝਣਾ ਚਾਹੀਦਾ ਸੀ, ਛੋਟੀਆਂ ਨੂੰ ਧੀਆਂ ਸਮਝਣਾ ਚਾਹੀਦਾ ਸੀ। ਇਹ ਸੁਭਾਅ ਛੱਡ ਕੇ ਤੇਰੇ ਅੰਦਰ ਐਡਾ ਦੁਰਾਚਾਰ ਆ ਗਿਆ। ਪਰਦਾਰਾ ਪਰਾਈਆਂ ਇਸਤਰੀਆਂ ਦੇ ਵਿੱਚ ਤੇ ਪਰਾਈ ਨਿੰਦਿਆ ਵਿੱਚ ਇਹਨਾਂ 'ਚ ਰਸ ਪ੍ਰੇਮ ਕਰਕੇ ਰਚ ਰਿਹਾ ਹੈ। ਰਸਾਂ ਕਸ ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਵਿਸ਼ਿਆਂ 'ਚ ਵੀ ਰਚ ਰਿਹਾ ਹੈ।
ਰਾਮ ਭਗਤ ਨਹਿ ਕੀਨੀ।
ਰਾਮ ਪਰਮੇਸ਼ਰ ਦੀ ਜਿਹੜੀ ਪ੍ਰੇਮਾ ਭਗਤੀ ਕਰਨੀ ਸੀ, ਉਹ ਹੇ ਪੁਰਖ ਤੈਂ ਕੀਤੀ ਨਹੀਂ ਹੈ।
ਰਹਾਉ ਮੁਕਤ ਪੰਥ ਜਾਣਿਓ ਤੈ ਨਾਹਨ।
ਜੋ ਪਰਮੇਸ਼ਰ ਦੀ ਭਗਤੀ ਕਰਨੀ ਹੈ, ਮੁਕਤੀ ਦਾ ਮਾਰਗ ਹੈ, ਇਸ ਨੂੰ ਤੈਂ ਕੋਈ ਜਾਣਨਾ ਨਹੀਂ ਕੀਤਾ ਹੈ।
ਧਨ ਜੋਰਨ ਕਉ ਧਾਇਆ।
ਤੂੰ ਤਾਂ ਐਡਾ ਲੋਭੀ ਹੋ ਗਿਆ, ਜੇ ਵਿੱਦਿਆ ਵੀ ਪੜ੍ਹ ਗਿਆ, ਧਨ ਜੋੜਨ ਵਾਸਤੇ ਧਾਇਆ ਦੌੜਦਾ ਰਿਹਾ ਹਲਕਾਰੇ ਦੀ ਨਿਆਈ।
ਅੰਤ ਸੰਗ ਕਾਹੂ ਨਹੀਂ ਦੀਨਾ।
ਇਹ ਜਿਹੜਾ ਪਦਾਰਥ ਹੈ ਪਿਆਰਿਆ, ਅੰਤ ਦੇ ਵੇਲੇ ਕਿਸੇ ਦਾ ਵੀ ਸਾਥ ਧਨ ਨਹੀਂ ਦਿੱਤਾ ਹੈ, ਸਭ ਇੱਥੇ ਹੀ ਛੱਡ ਕੇ ਚਲੇ ਗਏ। ਜਿਨਗੜ ਕੀਏ ਕੋਟ ਕੀਏ ਕੰਚਨ ਕੇ ਛੋੜ ਗਿਆ ਸੋ ਰਾਵਣ। ਰਾਵਣ ਵਰਗੇ ਸੋਨੇ ਦੇ ਕਿਲੇ ਇੱਥੇ ਹੀ ਛੱਡ ਕੇ ਚਲੇ ਗਏ। ਮਰੇ ਤੋਂ ਚਾਰ ਰਤੀਆਂ ਮੂੰਹ 'ਚ ਪਾਉਣ ਨੂੰ ਸੋਨਾ ਵੀ ਨਾ ਪ੍ਰਾਪਤ ਹੋਇਆ। ਇਸ ਪ੍ਰਕਾਰ
ਅੰਤ ਸੰਗ ਕਾਹੂ ਨਹੀਂ ਦੀਨਾ।
ਇਸ ਧਨ ਨੇ ਕਿਸੇ ਨੂੰ ਵੀ ਅੰਤ ਨੂੰ ਸਾਥ ਨਹੀਂ ਦਿੱਤਾ, ਕੋਈ ਨਾਲ ਨਹੀਂ ਗਿਆ ਕਿਸੇ ਦੀ ਰੱਖਿਆ ਕਰਨ ਵਾਸਤੇ ਧਨ।
ਬਿਰਥਾ ਆਪ ਬੰਧਾਇਆ।
ਤੂੰ ਆਪਣੇ ਆਪ ਨੂੰ ਵਿਅਰਥ ਨਿਸ਼ਫਲ ਇਹਦੇ ਵਿੱਚ ਪਦਾਰਥਾਂ 'ਚ ਬਣਾ ਛੱਡਿਆ ਹੈ।
ਨਾ ਹਰ ਭਜਿਓ ਨਾ ਗੁਰ ਜਨ ਸੇਵਿਓ।
ਨਾ ਤਾਂ ਤੈਂ ਹਰੀ ਦਾ ਭਜਨ ਕੀਤਾ, ਨਾ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਨਾ ਗੁਰੂ ਸਾਹਿਬ ਦੇ ਜਿਹੜੇ ਜਨ ਭਗਤ ਸਨ ਉਹਨਾਂ ਦੀ ਸੇਵਾ ਕੀਤੀ। ਗੁਰਜਨ ਵੱਡਿਆਂ ਦਾ ਨਾਮ ਹੈ, ਵੱਡੇ ਜੋ ਮਹਾਂਪੁਰਖ ਬਜ਼ੁਰਗ ਸਨ ਉਹਨਾਂ ਦੀ ਵੀ ਸੇਵਾ ਨਾ ਕੀਤੀ, ਗੁਰੂ ਦੇ ਪਿਆਰਿਆਂ ਭਗਤਾਂ ਦੀ ਸੇਵਾ ਨਾ ਕੀਤੀ।
ਨਹਿ ਉਪਜਿਓ ਕਛ ਗਿਆਨਾ।
ਨਾ ਤੈਨੂੰ ਕਿਸੇ ਪ੍ਰਕਾਰ ਆਪਣੇ ਆਤਮਾ ਦਾ ਗਿਆਨ ਪ੍ਰਗਟ ਹੋਇਆ। ਹੋਰ ਦੁਬਿਧਾ ਵਾਲੇ ਗਿਆਨ, ਦ્વੈਤ ਪਾਉਣ ਵਾਲੇ ਗਿਆਨ ਤਾਂ ਹਰ ਵਕਤ ਫਸ ਰਿਹਾ, ਤੈਨੂੰ ਸਰੂਪ ਦਾ ਗਿਆਨ ਵੀ ਪੈਦਾ ਨਾ ਹੋਇਆ।
ਸੁਰਤੀਆਂ ਸਿਮਰਤੀਆਂ ਵੇਦ ਸ਼ਾਸਤਰ ਭਾਵੇਂ ਸਾਰੇ ਪੜ੍ਹ ਲਏ, ਪਰ ਸਰੂਪ ਦਾ ਗਿਆਨ ਨਾ ਤੈਨੂੰ ਉਤਪੰਨ ਹੋਇਆ।
ਘਟ ਹੀ ਮਾਹਿ ਨਿਰੰਜਨ ਤੇਰੈ,
ਦੇਖ ਅਗਿਆਨੀਆਂ, ਤੇਰੇ ਘਟ ਹਿਰਦੇ ਦੇ ਅੰਦਰ ਹੀ ਨਿਰੰਜਨ ਜੋ ਸੁਧ ਸਰੂਪ ਮਾਇਆ ਆਕਾਸ਼ ਤੋਂ ਰਹਿਤ ਹੈ, ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ, ਉਹ ਤੇਰੇ ਅੰਤःਕਰਨ ਦੇ ਅੰਦਰ ਸਾਖੀ ਰੂਪ ਤੇਰਾ ਪ੍ਰਕਾਸ਼ ਦਾ ਰੂਪ ਹੈ।
ਤੈ ਖੋਜਤ ਉਦਿਆਨਾ।
ਤੈਂ ਉਸ ਨੂੰ ਭੁਲਾ ਕਰਕੇ ਤੂੰ ਭਾਈ ਉਜਾੜਾਂ 'ਚ ਭਾਲਦਾ ਫਿਰਦਾ, ਬੀਆਬਾਨ 'ਚ, ਕਦੇ ਮਧੂਬਨ 'ਚ, ਕਦੇ ਬਿੰਦਰਾਵਨ 'ਚ, ਜਾਂ ਸੰਸਾਰ ਦੀ ਉਜਾੜ ਵਿੱਚ ਹੀ ਭਾਲਦਾ ਫਿਰਦਾ ਹੈ।
ਬਹੁਤ ਜਨਮ ਭਰਮਤ ਤੈ ਹਾਰਿਓ,
ਇਹ ਇੱਕ ਜਨਮ ਨਹੀਂ, ਬਹੁਤੇ ਜਨਮ ਤੂੰ ਭਾਈ ਭਰਮ ਦਾ ਭਰਮ ਦਾ ਤੈਂ ਇਹ ਬੰਦਿਆ ਹਾਰ ਨਾ ਕੀਤੇ ਹੈ।
ਆਸਰ ਮਤ ਨਹੀਂ ਪਾਈ।
ਕਿਸੇ ਜਨਮ ਚ ਆ ਕੇ ਵੀ ਬੁੱਧੀ ਜਿਹੜੀ ਆਤਮ ਸਰੂਪ ਦੇ ਵਿੱਚ ਅਚਲ ਕਰਨੀ ਸੀ, ਬੁੱਧੀ ਨੂੰ ਜਿਹੜਾ ਅਹਿਮ ਵਰਗਾ ਅਚਲ ਕਰਕੇ ਮਹਾਰਾਜ ਦੇ ਮਹਾਂਵਾਕ ਵਿੱਚ ਟਿਕਾਉਣਾ ਸੀ, ਉਹ ਬੁੱਧੀ ਦੀ ਸਥਿਰਤਾ ਕਦੇ ਨਹੀਂ ਪਾਈ, ਚੰਚਲਤਾ ਹੀ ਹਰ ਵਕਤ ਰਹੀ ਤੇਰੇ ਅੰਦਰ। ਬੁੱਧ ਨੂੰ ਅਚਲ ਕਰਕੇ ਮਹਾਰਾਜ ਦੇ ਨਾਮ ਵਿੱਚ ਲਿਵ ਲਾਉਣ ਨੂੰ ਤਾਂ ਸਥਿਤੀ ਨਹੀਂ ਕਦੇ ਪਾਈ ਹੈ। ਪਦਾਰਥਾਕਾਰ ਬਿਰਤੀ ਹੋ ਕੇ ਜਿਵੇਂ ਪਦਾਰਥ ਨਾਸਵੰਤ ਹੈ, ਇਵੇਂ ਬਿਰਤੀ ਘਟਦੀ ਵੱਧਦੀ ਰਹੀ ਤੇਰੀ।
ਮਾਨਸ ਦੇਹ ਪਾਏ ਪਦ ਹਰ ਭਜ।
ਤੈਨੂੰ ਚਾਹੀਦਾ ਸੀ ਕਿ ਮਨੁੱਖਾ ਦੇਹ ਨੂੰ ਪਾ ਕੇ ਪਦ ਹਰ ਪਦ ਦੱਦੇ ਨੂੰ ਔਂਕੜ ਤਾਂ ਨਹੀਂ ਨਾ ਹੈ।
ਨਹੀਂ ਜੀ।
ਹਰੀ ਦੀ ਪਦਵੀ ਦਾ ਭਜਨ ਕਰ, ਪਦ ਨਾਉ ਚਰਨਾਂ ਦਾ ਹੈ, ਬਹੁ ਵਚਨ ਹੈ। ਹਰੀ ਦੇ ਚਰਨਾਂ ਦਾ ਭਜਨ ਕਰਦਾ ਮਨੁੱਖਾ ਦੇਹ ਰੂਪੀ ਪਦਵੀ ਨੂੰ ਪਾ ਕੇ। ਜੇ ਪਦ ਔਂਕੜ ਹੁੰਦਾ ਤਾਂ ਪਦਵੀ ਦਾ ਵਾਚਕ ਹੋ ਜਾਂਦਾ। ਮਨੁੱਖਾ ਦੇਹ ਪਾ ਕੇ ਹਰੀ ਦੇ ਚਰਨਾਂ ਕਮਲਾਂ ਦਾ ਭਜਨ ਕਰਨਾ ਚਾਹੀਦਾ ਸੀ।
ਨਾਨਕ ਬਾਤ ਬਤਾਈ।
ਸਤਿਗੁਰੂ ਸਾਹਿਬ ਕਹਿੰਦੇ ਤੈਨੂੰ ਅਸੀਂ ਬਾਤ ਗੱਲ ਦੱਸੀ ਹੈ, ਇਹ ਬਚਨ ਤਾਂ ਪਰਵਾਹ ਨਹੀਂ ਕੀਤੀ ਇਸ ਗੱਲ ਦੀ, ਬਚਨ ਵੇਦ ਸ਼ਾਸਤਰ ਸਾਰਿਆਂ ਨੇ ਬਾਤ ਦੱਸੀ ਹੈ ਤੈਨੂੰ, ਹਰੀ ਦੇ ਚਰਨਾਂ ਕਮਲਾਂ ਦਾ ਭਜਨ ਕਰਨਾ ਚਾਹੀਦਾ, ਉਹ ਕੀਤਾ ਨਹੀਂ ਤੈਂ। ਅਸੀਂ ਇਹ ਬਾਤ ਤੈਨੂੰ ਦੱਸ ਦਿੱਤੀ ਹੈ, ਇਹ ਕੁਮੱਤ ਤਾਂ ਲਈ ਹੈ।